ਸੰਘ ਦਾ ਤੇ RSS ਦਾ ਵੈਸੇ ਕੌਮ ਨੂੰ ਕਾਹਦਾ ਖਤਰਾ, ਕੀ ਲੱਗਦਾ ਤੁਹਾਨੂੰ?
ਵੇਖੋ, ਉਦਾਂ ਤੇ ਚਲੋ ਖਤਰਾ ਤਾਂ ਮਤਲਬ ਗੁਰੂ ਦੇ ਖਾਲਸੇ ਨੂੰ ਕੀ ਹੋ ਸਕਦਾ ਕਿਸੇ ਤੋਂ, ਪਰ ਜਿਹੜੀਆਂ ਉਹਨਾਂ ਦੀਆਂ ਨੀਤੀਆਂ ਵਾ, ਹਾਂ, ਵੀ ਉਹ ਸਿੱਖੀ ਦੀ ਵਿਆਖਿਆ ਜਿਹੜੇ ਹਿਸਾਬ ਨਾਲ ਕਰਦੇ ਆ, ਜਿਵੇਂ ਉਹ ਸਿੱਖੀ ਨੂੰ ਡਿਫਾਈਨ ਕਰਦੇ ਆ, ਜਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਪੰਜਵਾਂ ਵੇਦ ਬਣਾਉਣ ਵਾਲੀ ਉਹਨਾਂ ਦੀ ਇੱਕ ਕੋਸ਼ਿਸ਼ ਆ, ਗੁਰੂ ਸਾਹਿਬਾਨ ਨੂੰ ਉਹ ਮਤਲਬ ਸਾਰਾ ਜਿਹੜਾ ਕਾਬਾ ਮੰਡਲ ਸਿਰਜਿਆ ਦੇਵੀ ਦੇਵਤਿਆਂ ਦਾ, ਉਹਦੇ ਵਿੱਚ ਫਿੱਟ ਕਰਨ ਦੇ।
ਚਾਲਾਂ ਜਿਹੜੀਆਂ,
ਠੀਕ ਆ, ਉਹਨਾਂ ਦੇ ਗ੍ਰੰਥ ਸਤਿਕਾਰਯੋਗ ਨੇ, ਦੇਵੀ ਦੇਵਤੇ ਉਹ ਆਪਦਾ ਜਿਵੇਂ ਆ।
ਹਾਂ ਬਿਲਕੁਲ।
ਪਰ ਕਿਸੇ ਉਹਨਾਂ ਕੋਲ ਇਹ ਹੱਕ ਨਹੀਂ ਵੀ ਉਹ ਸਾਨੂੰ ਦੱਸਣ ਵੀ ਤੁਸੀਂ ਕੀ ਜੇ।
ਹਾਂ, ਸਿੱਖਾਂ ਨੂੰ ਕੋਈ ਦੱਸਣਾ
ਹਾਂ, ਜਿਹੜੀ ਉਹਨਾਂ ਦੀ ਇਹ ਪਾਲਿਸੀ ਆ ਵੀ ਵਿਆਖਿਆ ਲਿਆਉਣੀ ਸਿੱਖੀ ਦੀ, ਵੀ ਸਿੱਖੀ ਦੀ ਵਿਆਖਿਆ ਅਸੀਂ ਦੇਵਾਂਗੇ, ਜਿਹਦੇ ਉੱਤੇ ਸਿੰਘ ਸਭਾ ਨੇ ਵੱਡੇ ਇਤਰਾਜ਼ ਉਠਾਏ ਸੀ, ਠੀਕ ਹੈ ਨਾ, ਵੀ ਜਿਹਦੇ ਮਤਲਬ ਉਹਦੇ ਜਵਾਬ ਦੇ ਵਿੱਚ ਹਮ ਹਿੰਦੂ ਨਹੀਂ ਵਰਗੀਆਂ ਕਿਤਾਬਾਂ ਸਾਹਮਣੇ ਆਈਆਂ, ਸਾਰਾ ਸਿੰਘ ਸਭਾ ਦਾ ਕਾਰਜ ਉਹਦੇ ਉੱਤੇ ਖੜਾ ਆ। ਤਾਂ ਉਹ ਜਿਹੜੀ ਗੁਰਬਾਣੀ ਦੀ ਵਿਆਖਿਆ ਆ, ਸਿੱਖ ਇਤਿਹਾਸ ਦੀ ਵਿਆਖਿਆ ਆ, ਫਿਰ ਇਹ ਕਹਿਣਾ ਕਿ ਸਿੱਖ ਸਾਰੇ ਹਿੰਦੂ ਧਰਮ ਚੋਂ ਹੀ ਆਏ ਹਨਾ, ਜਾਂ ਗੁਰੂ ਸਾਹਿਬਾਨ ਵੀ ਹਿੰਦੂ ਪਰਿਵਾਰਾਂ ਚੋਂ ਹੀ, ਤਾਂ ਇਹੋ ਜਿਹੀ ਵਿਆਖਿਆ, ਫਿਰ ਪੰਜਾਂ ਪਿਆਰਿਆਂ ਬਾਰੇ ਵਿਆਖਿਆ ਦੇਣੀ ਜੀ ਉਹ ਉੱਥੋਂ ਆਏ ਸੀ, ਉੱਥੋਂ ਆਏ ਸੀ ਹਨਾ, ਵੀ ਉਹ ਸਾਰੇ ਹਿੰਦੂ ਸੀ, ਇਹ ਜਿਹੜੀ ਡੈਫੀਨੇਸ਼ਨ ਸਿੱਖੀ ਦੀ ਜਿਹੜੀ ਸੰਘ ਦਿੰਦਾ ਆ ਵੀ ਸਿੱਖੀ ਨੂੰ ਸਨਾਤਨ ਦੀ ਇੱਕ ਵੱਡੇ ਰੁੱਖ ਦੀ ਇੱਕ ਸ਼ਾਖਾ ਵਾਂਗ ਪੇਸ਼ ਕਰਨਾ, ਉਹਦੇ ਤੇ ਇਤਰਾਜ਼ ਆ ਸਿੱਖਾਂ ਨੂੰ।
ਗਲਤ ਪ੍ਰਚਲਨ ਕਹਿ ਸਕਦੇ ਹਾਂ।